ਬਾਕੀ ਹੁਣ ਵੀ ਨਾ ਹੋਰ ਦੱਸ। ਹੁਣ ਪੁੱਛਿਆ ਤੂੰ ਬਣਾ ਰਾ। ਹਾਂ, ਮੇਰੇ ਨੂੰ ਮਾਰੀ ਜਾਂਦੇ ਗੱਲਾਂ
ਅੜਿਆ ਹੋਇਆ ਸੌਦਾ ਪੂਰਾ।
ਬਣਾ ਰੇ। ਇਹ ਮੈਂ ਦੇਖਦਾ ਅੱਖਾਂ ਕੱਢਣ ਵਾਲਾ।
ਪੰਤਾਲੀ।
ਹੈ ਕੀ ਹੋਇਆ? ਉਰੇ ਬੁਲਾ ਬੁਲਾ ਲੈ ਉਹ ਮੁੰਡੇ, ਦੁਬਾਰੇ ਵੀਡੀਓ ਚਾਲੂ ਕਰ। ਬੁਲਾ ਤੇਰੇ ਸਲਾਹਦਾਰ ਨੂੰ।
ਹਮ ਪੂਰਾ ਅੜਿਆ ਹੋਇਆ ਹੈਗਾ।
ਇਹ ਖਰਜਾ ਖਰਜਾ ਨੇ ਚਲਾ। ਓਏ ਮਿੱਠੂ, ਲਿਆ ਉਰੇ। ਗੱਲ ਸੁਣ ਲੈ ਮੇਰੀ, ਝੰਡੀ ਦਾ ਘੋਲ ਹੈ ਇਹ। ਖਾੜੇ ਚੋਂ ਪਹਿਲਵਾਨ ਨੂੰ ਭੱਜਣਾ ਦੇ ਬਾਹਰ
ਜਿੱਦਾਂ ਬਣਾਈ ਚੱਲ ਛੱਡ ਪਰਾਂ ਹੁਣ ਤਾਂ ਕੱਟ।
ਹੈ। ਓਏ ਉਰੇ ਬੁਲਾ ਤਾਂ ਲੈ। ਬੱਕਰੀ ਲੈ ਜਾ, ਅਠਾਈ ਹਜ਼ਾਰ ਦੀ ਆ ਜਾ। ਫੜ ਫੜ ਫੜ, ਅਸੀਂ ਪਾਵਾਂਗੇ ਪੱਲਿਓ। ਲਿਆ ਖਿੱਚ ਕੇ। ਸਾਡਾ ਘੰਟਾ ਹੋ ਗਿਆ ਉਹੀ ਜ਼ੋਰ ਲਵਾਤਾ ਤੈਂ। ਜੇ ਹੁਣ ਭੱਜਣਗੇ ਡੰਡ ਲਾਵਾਂਗੇ। ਅਠਾਈ ਦੀ ਤੂੰ ਲੈਣਾ, ਤੈਨੂੰ ਅਠਾਈ ਦੀ ਦਵਾਂਗੇ।
ਬਿਲਕੁਲ।
ਆਗੇ ਬਣ ਕੇ ਫੇਰ ਦੇਖੋ ਜੀ, ਬੰਦਾ ਅਠਾਈ ਹਜ਼ਾਰ ਦੀ ਬੱਕਰੀ ਲੈ ਕੇ ਦਿੰਦੇ ਤੇ ਅਠਾਈ ਦੀ ਬੰਦੇ ਨੇ ਕਰੀ ਹਾਂ। ਅਸੀਂ ਆਪਦਾ ਦਲਾਲ ਪੱਲਿਓਂ ਪਾ ਕੇ ਕਾਲੇ ਨੂੰ, ਦੰਦਰਾਲੇ ਵਾਲੇ ਨੂੰ ਦੋ ਹਜ਼ਾਰ, ਤੀਹ ਹਜ਼ਾਰ ਦੀ ਬੱਕਰੀ ਇਹ ਬੰਦੇ ਨੂੰ ਲੈ ਕੇ ਦਿੰਦੇ ਸੀ। ਸਾਡਾ ਦੱਸੋ ਕੀ ਕਸੂਰ ਹੈ? ਹੁਣ ਬੰਦਾ ਅਠਾਈ ਹਜ਼ਾਰ ਤੋਂ ਵੀ ਭੱਜ ਗਿਆ, ਸਿਖਰ ਦੁਪਹਿਰੇ ਗੱਜ ਗਿਆ। ਬੱਕਰੀ ਅਠਾਈ ਹਜ਼ਾਰ ਤੋਂ ਵੀ ਭੱਜ ਗਿਆ ਬੰਦਾ, ਅਠਾਈ ਦੀ ਕਾਲਾ ਦੇ ਰਿਹਾ ਹੈ।
ਬਸ ਕਰ।
ਦੋ ਹਜ਼ਾਰ ਹਰਜਾਨਾ ਪੱਲਿਓਂ ਅਸੀਂ ਦਿੰਨੇ ਆ। ਠੀਕ ਹੈ, ਤੇਰੇ ਕੋਈ ਡੰਡ ਨਹੀਂ, ਤੇਥੋਂ ਕੋਈ ਦਲਾਲੀ ਨਹੀਂ ਲੈਣੀ। ਆ ਚੱਕ ਤੇਰੀ ਸਾਈ, ਲੈ ਮੇਰੇ ਭਾਈ।
ਤੂੰ ਯਾਰ ਇਹ ਮੈਂ ਵਿੱਚ ਫਾਇਦਾ
ਜਵਾਨ ਨਹੀਂ ਹੈ ਕਿ ਪਤਾ ਪੰਜਾਹ ਦੇ ਅਗਲੇ।
ਚੱਲ।